ਜਿਹੜੇ ਦੁਕਾਨਦਾਰ ਦੁਕਾਨਾਂ ਦਾ ਕਿਰਾਇਆ ਨਹੀਂ ਸੀ ਦੇ ਰਹੇ, ਉਹਨਾਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਦੀ ਖਬਰ ਹੈ। ਅਸਲ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਗੁਰਦਾਸਪੁਰ ਦੇ ਵੱਲੋਂ ਪਿਛਲੇ ਸਾਲਾਂ ਤੋਂ ਕਿਰਾਇਆ ਨਾ ਦੇਣ ਵਾਲੇ ਦੁਕਾਨਦਾਰਾਂ ਦੇ ਖਿਲਾਫ ਇਹ ਵੱਡੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਪ੍ਰੀਸ਼ਦ ਦੇ ਵੱਲੋਂ ਕਿਰਾਏਦਾਰਾਂ ਦੀਆਂ ਦੁਕਾਨਾਂ ਕਬਜ਼ੇ ਵਿੱਚ ਲੈ ਕੇ ਸੀਲ ਕਰ ਦਿੱਤੀਆਂ ਗਈਆਂ ਨੇ। ਜ਼ਿਲ੍ਹਾ ਪ੍ਰੀਸ਼ਦ ਦੀ ਸੈਕਟਰੀ ਜੀਨਤ ਖਹਿਰਾ ਦੇ ਅਨੁਸਾਰ ਇਹ ਕਾਰਵਾਈ ਅਦਾਲਤ ਦੇ ਹੁਕਮਾਂ ਤੋਂ ਬਾਅਦ ਅਮਲ ਵਿੱਚ ਲਿਆਂਦੀ ਗਈ ਹੈ, ਕਿਉਂਕਿ ਇਹ ਦੁਕਾਨਦਾਰ ਕਈ ਸਾਲਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਨੂੰ ਦੁਕਾਨਾਂ ਦਾ ਕਿਰਾਇਆ ਜਮ੍ਹਾਂ ਨਹੀਂ ਸੀ ਕਰਵਾ ਰਹੇ। ਉੱਥੇ ਹੀ ਦੁਕਾਨਦਾਰਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਕਾਰਵਾਈ ਤੇ ਰੋਸ ਪ੍ਰਗਟਾਇਆ ਅਤੇ ਕਿਹਾ ਕਿ ਉਹ ਇੱਕ ਮੁਸ਼ਤ ਲੱਖਾਂ ਵਿੱਚ ਕਿਰਾਇਆ ਨਹੀਂ ਦੇ ਸਕਦੇ। ਜ਼ਿਲ੍ਹਾ ਪ੍ਰੀਸ਼ਦ ਨੂੰ ਹੌਲੀ-ਹੌਲੀ ਕਰਕੇ ਦੁਕਾਨਦਾਰਾਂ ਤੋਂ ਇਹ ਪੈਸੇ ਲੈਣ ਦਾ ਮੌਕਾ ਦੇਣਾ ਚਾਹੀਦਾ ਹੈ। ਪਰ ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਕੀ ਨਾਲੋਂ ਨਾਲ ਕਿਰਾਇਆ ਦੇਣਾ ਨਹੀਂ ਸੀ ਚਾਹੀਦਾ? ਜੇਕਰ ਨਾਲੋਂ ਨਾਲ ਕਿਰਾਇਆ ਦਿੱਤਾ ਹੁੰਦਾ ਤਾਂ ਸ਼ਾਇਦ ਆਹ ਨੌਬਤ ਆਉਣੀ ਨਹੀਂ ਸੀ, ਪਰ ਇਹ ਕਾਰਵਾਈ ਹੁਣ ਅਦਾਲਤੀ ਹੁਕਮਾਂ ਤੋਂ ਬਾਅਦ ਅਮਲ ਵਿੱਚ ਲਿਆਂਦੀ ਗਈ ਹੈ।
ਇਹ ਥੋੜਾ ਗੱਲ ਆ ਵੀ ਇਹ ਦੁਕਾਨਦਾਰ ਬੰਦੇ ਨੇ, ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ, ਠੀਕ ਹੈ ਜੀ, ਜਦੋਂ ਮਰਜ਼ੀ ਆਪਣੇ ਅਹ, ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾਂ ਕਰਦੇ ਨੇ, ਜੋ ਵੀ ਆਪਣੇ ਕਰਦੇ ਨੇ, ਉੱਥੇ ਸਰਕਾਰ ਦਾ ਕੋਈ ਜ਼ੋਰ ਨਹੀਂ ਹੈਗਾ, ਵਪਾਰੀਆਂ ਉੱਪਰ ਜ਼ੋਰ ਨੇ। ਇੱਕ ਮੌਕਾ ਦਿਓ, ਕਿਰਾਇਆ ਹੈਗੇ ਨੇ ਬਕਾਇਆ।
ਵਿੱਚ ਚੱਲ ਰਹੀ ਕੋਈ ਗੱਲਬਾਤ ਕੋਈ?
ਚਲਦੀ ਵੀ ਹੈ, ਦਿੰਦੇ ਵੀ ਪਏ ਨੇ।
ਵੀ ਕਿਹਾ ਕੋਈ ਕਿਸ਼ਤਾਂ ਕੁਸ਼ਤਾ ਕਰਾ ਦਿਓ?
ਕਿਹਾ ਕਿਹਾ ਸੀ, ਕਹਿੰਦੇ ਉਹ ਉਹ ਕਹਿੰਦੇ ਆ, ਅਹ, ਉਹ ਜੀ ਆਪਣੇ ਮੰਨਦੇ ਨਹੀਂ ਪਏ।
ਕੀ ਕਹਿ ਰਹੇ ਨੇ ਫਿਰ? ਸਾਰੇ ਦੋ ਕਹਿੰਦੇ ਪਏ ਆ।
ਹਾਂਜੀ।
ਸਾਰੇ ਕਹਿੰਦੇ ਪਏ ਦੋ ਪੈਸੇ।
ਆਈ ਤੀ ਹਾਂ।
ਇੱਕੋ ਵਾਰ 'ਚ।
ਇੱਕੋ ਵਾਰ ਦਿਓ।
ਦੋ ਦੁਕਾਨਾਂ ਪਿੱਛੇ ਬੰਦ ਵੀ ਕਰਵਾਤੀਆਂ ਨੇ।
ਦੋ ਦੁਕਾਨਾਂ ਉਹ ਆਲਰੇਡੀ ਬੰਦ ਨੇ ਦੁਕਾਨਾਂ ਉਹ।
ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ?
ਨੋਟਿਸ ਤਾਂ ਆਏ ਦੇ ਨੇ।
ਆਏ ਦੇ ਨੇ।
ਹਾਂ।
ਫੇਰ ਵੀ ਤੁਸੀਂ ਕੋਈ ਪੈਸੇ ਨਹੀਂ ਜਮ੍ਹਾਂ ਕਰਾਏ ਦੁਕਾਨਾਂ ਵਾਲਿਆਂ ਨੇ ਤਾਂ ਉਹਨਾਂ ਦਾ?
ਦਿੱਤੇ ਆ ਆਪਣੇ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਾਇਆ ਦੋ ਮਹੀਨੇ ਪਹਿਲਾਂ।
ਕਿੰਨਾ ਬਣਦਾ?
ਕਿਰਾਇਆ ਦੀ ਜਿੰਨਾ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇੰਸਟਾਲਮੈਂਟ ਆਪਣਾ ਕਰ ਦਿਓ, ਅਸੀਂ ਦੇਣ ਨੂੰ ਤਿਆਰ ਆ। ਹੁਣ ਵੀ ਅ, ਆਪਣੇ ਦੇ ਰਹੇ ਆ, ਪੰਜਾਹ ਹਜ਼ਾਰ ਰੁਪਏ ਹੁਣ ਦੇ ਰਹੇ ਆ।
ਨਹੀਂ ਮੰਨਦੇ ਪਏ।
ਨਹੀਂ ਮੰਨਦੇ।
ਲੱਖ ਰੁਪਏ ਦੇਣ ਨੂੰ ਤਿਆਰ ਆ।
ਇਹਨਾਂ ਦਾ ਹਰ ਦੁਕਾਨ ਦਾ ਵੱਖੋ ਵੱਖਰੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ, ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪਰਿਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ, ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫੋਲੋ ਹੋਈ ਹੈਗੀ ਹੈ ਜੀ। ਇਹ ਦੁਕਾਨਾਂ ਦਾ ਇਨਫੈਕਟ ਸੋਲਾਂ ਸੋਲਾਂ ਲੱਖ, ਚੌਦਾਂ ਲੱਖ, ਪੰਦਰਾਂ ਲੱਖ, ਗਿਆਰਾਂ ਲੱਖ, ਤੁਸੀਂ ਐਵਰੇਜ ਲਗਾਓ ਤਾਂ ਦਸ ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ, ਔਰ ਅੱਜ ਅਸੀਂ ਪੱਚੀ ਦੁਕਾਨਾਂ ਦਾ ਕਬਜ਼ਾ ਲੈ ਰਹੇ ਹਾਂ। ਕਈ ਸਤਾਰਾਂ ਤੋਂ ਨੇ, ਕਈ ਈਵਨ ਪੰਦਰਾਂ ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ, ਜਿਹੜੇ ਪੰਦਰਾਂ ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ।
ਇਹਨਾਂ ਨੂੰ ਕੋਈ ਨੋਟਿਸ ਵੀ ਭੇਜੇ ਗਏ ਸੀ ਪਹਿਲਾਂ?
ਹਾਂਜੀ ਹਾਂਜੀ, ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ, ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ, ਇੱਦਾਂ ਥੋੜ੍ਹਾ ਦੇਣ ਨਾਲ ਮਹਿਕਮਾ will not admit.
ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ ਜਿਹੜੀ ਦੁਕਾਨਾਂ ਸੀਲ ਕੀਤੀਆਂ ਗਈਆਂ, ਉਹ ਫਿਰ ਪਰਮਾਨੈਂਟਲੀ ਬੰਦ ਰਹਿਣਗੀਆਂ?
ਹਾਂ, ਉਹਦੀ ਜਲਦੀ ਮਾਣਯੋਗ ਡੀ ਸਾਹਿਬ ਕੋਲੋਂ ਅਸੀਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲ੍ਹੀ ਬੋਲੀ ਅਸੀਂ ਕਰਾਵਾਂਗੇ, ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ, ਪਰੰਤੂ ਜਿਸ ਰੇਟ 'ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰਿਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ, ਉਹਨੂੰ ਸਮੇਂ 'ਤੇ ਦੇਣ ਦੀ ਖੇਚਲ ਕਰੋ, ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਅਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਣਯੋਗ ਅਦਾਲਤ ਵੱਲੋਂ, ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊ।